ਬੇਅਦਬੀ ਮਾਮਲਿਆਂ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਬਿੱਲ ਲਿਆਉਣ ਦੀ ਗੱਲ ਕੀਤੀ ਗਈ ਤੇ ਅਚਾਨਕ ਪਿਛਲੀਆਂ ਸਰਕਾਰਾਂ ਵੱਲ ਨੂੰ ਨਿਗਾਹ ਪੈਂਦੀ ਹੈ, ਖਾਸ ਤੌਰ ਦੇ ਉੱਤੇ ਕਾਂਗਰਸ ਪਾਰਟੀ ਵੱਲ, ਜਿਸ ਨੇ ਆਪਣੀ ਸਰਕਾਰ ਇਸ ਬਿਨਾਹ ਤੇ ਬਣਾਈ ਸੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਿਵਾਵਾਂਗੇ। ਹੱਥ ਵਿੱਚ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਨਸ਼ਾ ਖਤਮ ਕਰਨ ਦੀ ਗੱਲ ਕਹੀ ਗਈ ਸੀ, ਬੇਅਦਬੀਆਂ ਦਾ ਇਨਸਾਫ ਦਿਵਾਉਣ ਦੀ ਗੱਲ ਕਹੀ ਗਈ ਸੀ ਕੈਪਟਨ ਅਮਰਿੰਦਰ ਸਿੰਘ ਵੱਲੋਂ, ਪਰ ਉਹ ਕਿੰਨਾ ਕੁ ਦਵਾਇਆ ਗਿਆ, ਕਿੰਨਾ ਕੁ ਰਹਿ ਗਿਆ, ਉਹਦੇ ਬਾਰੇ ਅੱਜ ਗੱਲ ਕਰਾਂਗੇ। ਔਰ ਖਾਸ ਤੌਰ ਦੇ ਉੱਤੇ ਜਦੋਂ ਕਾਂਗਰਸ ਪਾਰਟੀ ਦੇ ਸਾਬਕਾ ਮੰਤਰੀ ਵੱਡੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ, ਨਿਊਜ਼ ਚੈਨਲਸ ਦੇ ਉੱਤੇ ਕਰਦੇ ਨਜ਼ਰ ਆ ਰਹੇ ਆ, ਉਹਨਾਂ ਨੂੰ ਖੰਗਾਲਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕਾਂਗਰਸ ਪਾਰਟੀ ਦੇ ਵਿਧਾਇਕ ਜਲੰਧਰ ਕੈਂਟ ਤੋਂ pargat singh, ਉਹ ਇੰਨੀ ਗੱਲ ਕਰਦੇ ਹੈ ਕਿ ਜਦੋਂ ਬੇਅਦਬੀਆਂ ਦਾ ਇਨਸਾਫ ਦਿਵਾਉਣ ਦੀ ਵਾਰੀ ਸੀ ਉਦੋਂ ਦੋ ਧੜੇ ਬਣ ਗਏ ਸੀਗੇ ਕਾਂਗਰਸ ਪਾਰਟੀ ਦੇ ਵਿੱਚ, ਇੱਕ ਦਿਵਾਉਣਾ ਚਾਹੁੰਦਾ ਸੀ, ਇੱਕ ਨਹੀਂ ਦਿਵਾਉਣਾ ਚਾਹੁੰਦਾ ਸੀ। ਇਹ ਜਿਹੜਾ ਨਹੀਂ ਦਿਵਾਉਣਾ ਚਾਹੁੰਦਾ ਸੀ, ਇਹਦੇ ਬਾਰੇ ਗੱਲ ਕਰੀਏ, ਕੌਣ ਸੀ ਇਹ?
ਦੇਖੋ, ਪਹਿਲਾਂ ਤਾਂ ਇਸ ਘਟਨਾ ਦੇ ਪਿਛੋਕੜ ਤੇ ਜ਼ਰੂਰ ਜਾਣਾ ਚਾਹੀਦਾ। ਮੈਨੂੰ ਲੱਗਦਾ ਕਿ ਰਾਜਨੀਤਿਕ ਜਿਹੜੀਆਂ ਤਾਕਤਾਂ ਹੈਗੀਆਂ, ਉਹ ਇਸ ਮਾਮਲੇ ਦੇ ਉੱਤੇ ਉਹਨਾਂ ਨੇ ਪੂਰਿਆਂ ਨੇ ਰਾਜਨੀਤੀ ਕੀਤੀ ਹੈ, ਕਿਸੇ ਵੀ ਪਾਰਟੀ ਦਾ ਹੋਵੇ। ਤੁਸੀਂ ਦੇਖੋ, ਦੋ ਹਜ਼ਾਰ ਪੰਦਰਾਂ ਵਿੱਚ ਜਦੋਂ ਜਵਾਹਰ ਸਿੰਘ ਬੁਰਜਵਾਲਾ ਤੋਂ ਤੇ ਬਰਗਾੜੀ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੁੰਦੇ ਆ, ਪਹਿਲੀ ਤਾਂ ਨਲਾਇਕੀ ਉੱਥੇ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਸ੍ਰਿਸ਼ਟੀ ਦਾ ਰਚਨਾ, ਜਿਹੜਾ ਜਿਹਨੇ ਰਚਨਾ ਕੀਤੀ ਹੈ, ਜਿਹੜਾ ਸ਼ਬਦ ਗੁਰੂ ਹੈ, ਜੀਵੰਤ ਗੁਰੂ ਹੈ, ਜਿਹੜਾ ਸੱਚਖੰਡ ਦਾ, ਤੁਹਾਡੇ ਅਧਿਆਤਮ ਦਾ, ਸਿਧਾਂਤਿਕ ਦਾ, ਹਰ ਚੀਜ਼ ਦਾ, ਤੁਹਾਡੀ ਜੀਵਨ ਸ਼ੈਲੀ ਦਾ, ਆਪਣੇ ਗੁਰੂ ਨੂੰ ਸਮਰਪਿਤ ਹੋਣ ਦਾ, ਹਰ ਚੀਜ਼ ਦਾ ਤੁਹਾਨੂੰ ਰਸਤਾ ਦਿਖਾਉਂਦਾ ਹੈ, ਜਿਹਨੂੰ ਅਸੀਂ ਗੁਰੂ ਸਾਹਿਬਾਨ ਕਹਿੰਦੇ ਹਾਂ, ਉਹਨਾਂ ਦੇ ਉਹਨਾਂ ਨੂੰ ਚੋਰੀ ਕਰਕੇ ਪੋਸਟਰ ਲਗਾਏ ਜਾਂਦੇ ਤੇ ਵੰਗਾਰਿਆ ਜਾਂਦਾ, ਤੁਹਾਡਾ ਗੁਰੂ ਸਾਡੇ ਕਬਰੇ ਕਬਜ਼ੇ 'ਚ ਹੈ, ਤੁਸੀਂ ਛੁਡਾ ਲਓ। ਔਰ ਇੰਨਾ ਸਿਸਟਮ ਨਿਕੰਮਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਪੁਲਿਸ, ਉਸ ਵੇਲੇ ਦੀ ਪੁਲਿਸ ਲੱਭ ਨਹੀਂ ਸਕੀ। ਔਰ ਸਭ ਨੂੰ ਪਤਾ ਸੀ ਬਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਆ ਉਹ ਉਸੇ ਦੌਰ ਤੋਂ ਬਾਅਦ ਚੋਰੀ ਹੋਏ ਆ ਜਦੋਂ ਰਾਮ ਰਹੀਮ ਨੂੰ ਮਾਫੀਨਾਮਾ ਜਿਹੜਾ ਉਹਦਾ ਕੈਂਸਲ ਕੀਤਾ ਗਿਆ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਉਹਨੂੰ ਮਾਫ ਕਰ ਦਿੱਤਾ ਸੀ ਘਰ ਬੈਠੇ। ਸਿੱਖ ਸੰਗਤ ਦੇ ਰੋਹ ਨੂੰ ਦੇਖਦੇ ਹੋਏ ਮਾਫੀਨਾਮਾ ਕੈਂਸਲ ਕੀਤਾ, ਉਹਨਾਂ ਨੂੰ ਕਹਿ ਤਾ ਕਿ ਨਹੀਂ, ਸਾਡੇ ਪੁਰਾਣੇ ਹੁਕਮ ਜਾਰੀ ਰਹਿਣਗੇ। ਉਸ ਤੋਂ ਬਾਅਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੁੰਦੇ ਆ ਤੇ ਉਸ ਬੈਲਟ 'ਚ ਹੁੰਦੇ ਆ ਜਿੱਥੇ ਸਭ ਤੋਂ ਜ਼ਿਆਦਾ ਡੇਰੇ ਦੇ ਫਾਲੋਅਰ ਹੈ।
ਉਸ ਰਾਮ ਰਹੀਮ ਦੇ ਫਾਲੋਅਰ ਹੈ। ਔਰ ਆਪਸ 'ਚ ਕੜੀਆਂ ਉਦੋਂ ਦੀਆਂ ਏਜੰਸੀਆਂ ਤੇ ਪੁਲਿਸ ਜੋੜ ਨਹੀਂ ਸਕੀ। ਲੋਕਾਂ ਨੂੰ ਦਿਖਦਾ ਪਿਆ ਸੀ, ਲੇਕਿਨ ਧਿਆਨ ਲਾਤਾ ਦੋ ਪਾਸੇ ਆਸਟ੍ਰੇਲੀਆ ਦੇ ਭਰਾਵਾਂ ਵੱਲ, ਫੜ ਲਿਆ ਜੀ, ਇਹਨਾਂ ਨੇ ਚੋਰੀ ਕੀਤਾ ਜੀ, ਇਹਨਾਂ ਨੇ ਅੰਗ ਖਿਲਾਰੇ ਜੀ, ਤੇ ਉਹਨਾਂ ਦੇ ਉੱਤੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰਤਾ। ਇਹ ਤਾਂ ਬਾਅਦ ਚ ਸਿੱਖ ਸੰਗਤ ਨੇ ਰੌਲਾ ਪਾਇਆ, ਪਤਾ ਸੀ, ਲੇਕਿਨ ਪੁਲਿਸ ਫਿਰ ਵੀ ਉੱਧਰ ਜਾਂਚ ਵੱਲ ਨਹੀਂ ਗਈ। ਦੇਖੋ ਕਿੱਡੀ ਵੱਡੀ ਗੱਲ ਹੈ, ਕਿੱਡੀ ਤਾਕਤਾਂ ਹੋਣਗੀਆਂ ਜਿਹੜੀਆਂ ਆਪਣੀਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ, ਹਕੂਮਤਾਂ ਵੀ ਇੱਦਾਂ ਦੀਆਂ, ਮੈਂ ਕਹਿੰਦਾ ਜਿਹੜੇ ਆਪ ਆਪਣੇ ਆਪ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਸਮਝਦੀਆਂ, ਤੇ ਅੱਜ ਉਹ ਕਿੱਥੇ ਨੇ? ਅੱਜ ਤੁਸੀਂ ਦੇਖ ਲਓ, ਕੋਈ ਪੁੱਛਣ ਨਹੀਂ ਜਾਂਦਾ ਉਹਨਾਂ ਨੂੰ ਤੁਸੀਂ ਕਿੱਥੇ ਹੋ। ਮੈਂ ਸਾਹਿਬ ਸਿੰਘ ਦੀ ਗੱਲ ਕਰਦਾ ਕਿ ਸਭ ਤੋਂ ਪਹਿਲੀ ਤਾਂ ਘਟਨਾ ਉਹ ਹੈ, ਫਿਰ ਅੰਗ ਮਿਲੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਮਿਲੇ, ਸਾਰੀ ਦੁਨੀਆ 'ਚ ਲੋਕ ਰੋਏ ਉਸ ਚੀਜ਼ 'ਤੇ, ਇੰਨਾ ਰੌਲਾ ਪਿਆ, ਲੋਕਾਂ ਦੇ ਅੰਦਰ ਹਿਰਦੇ ਜਿਹੜੇ ਵਲੂੰਧਰੇ ਗਏ, ਧਰਨੇ ਲੱਗੇ, ਰੋਸ ਮਾਰਚ ਲੱਗੇ, ਬਰਗਾੜੀ ਮੋਰਚਾ ਲੱਗਿਆ। ਫਿਰ ਉਹ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਮੰਗ ਰਹੇ ਸੀ ਆਪਣੇ ਗੁਰੂ ਲਈ, ਉਹਨਾਂ 'ਤੇ ਗੋਲੀਆਂ ਚਲਾਤੀਆਂ ਗਈਆਂ, ਗੋਲੀਆਂ ਚਲਾਤੀਆਂ ਗਈਆਂ। ਕੋਟਕਪੂਰਾ ਤੇ ਬਹਿਬਲ ਕਲਾਂ, ਜਿਹਨੂੰ ਗੋਲੀਕਾਂਡ ਆਪਾਂ ਕਹਿੰਦੇ ਹਾਂ, ਸਾਡੇ ਸਿੰਘ ਸ਼ਹੀਦ ਹੋਏ, ਫਿਰ ਵੀ ਇਨਸਾਫ ਨਾਮ ਦੀ ਕੋਈ ਚੀਜ਼ ਨਹੀਂ। ਮੈਂ ਤਾਂ ਸੁਣ ਰਿਹਾ ਸੀ ਡਿਬੇਟ ਬਈ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜਦੋਂ ਬੇਅਦਬੀਆਂ ਹੋਈਆਂ ਉੱਨੀ ਸੌ ਛਿਆਸੀ ਦੇ ਵਿੱਚ ਤੇ ਚਾਰ ਸਿੰਘ ਨਕੋਦਰ 'ਚ ਸ਼ਹੀਦ ਹੋਏ, ਉਹਦੀ ਇੱਕ ਐਫ ਆਈ ਆਰ ਜਿਹੜੀ ਹੈ ਹਜੇ ਤੱਕ ਅੱਧੀ ਮੈਜਿਸਟ੍ਰੇਟ ਰਿਪੋਰਟ ਆਈ ਹੈ ਤੇ ਅੱਧੀ ਮੈਜਿਸਟ੍ਰੇਟ ਰਿਪੋਰਟ ਨਹੀਂ ਆਈ। ਤੇ ਉੱਨੀ ਸੌ ਛਿਆਸੀ ਤੋਂ ਬਾਅਦ ਹੁਣ ਤੱਕ ਕਿੰਨੀਆਂ ਹਕੂਮਤਾਂ ਬਦਲ ਗਈਆਂ। ਉੱਨੀ ਸੌ ਛਿਆਸੀ ਤੋਂ ਬਾਅਦ ਬੇਅੰਤ ਸਿੰਘ ਦੀ ਸਰਕਾਰ ਆ ਗਈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਤਿੰਨ ਵਾਰ ਸਰਕਾਰ ਆ ਗਈ, ਦੋ ਵਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ, ਭੱਠਲ ਮੁੱਖ ਮੰਤਰੀ ਰਹਿ ਗਈ, ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਰਹਿ ਗਿਆ, ਉਸ ਤੋਂ ਬਾਅਦ ਚਰਨਜੀਤ ਚੰਨੀ ਮੁੱਖ ਮੰਤਰੀ ਰਹਿ ਗਿਆ, ਫਿਰ ਉਸ ਤੋਂ ਬਾਅਦ ਭਗਵੰਤ ਮਾਨ ਹੋਰੀ ਮੁੱਖ ਮੰਤਰੀ ਨੇ। ਸਾਢੇ ਤਿੰਨ ਸਾਲ ਦਾ ਅਰਸਾ ਇਹ ਵੀ ਬੀਤ ਚੁੱਕਾ ਤੇ ਹਜੇ ਉਹ ਬੋਲਦੇ ਪਏ ਨੇ ਅੱਧੀ ਰਿਪੋਰਟ ਜਿਹੜੀ ਹੈ, ਬਾਕੀ ਅੱਧੀ ਰਿਪੋਰਟ ਕਿੱਥੇ ਹੈ, ਐਫ ਆਈ ਆਰ ਕਿੱਥੇ ਹੈ, ਦੋਸ਼ੀ ਕਿੱਥੇ ਹੈ? ਹਜੇ ਤੱਕ ਦੋਸ਼ੀ ਨਹੀਂ ਫੜੇ ਗਏ, ਹਜੇ ਤੱਕ ਦੋਸ਼ੀ ਨਹੀਂ ਫੜੇ ਗਏ। ਤੇ ਫਿਰ ਤੁਸੀਂ ਬੇਅਦਬੀਆਂ ਦੇ ਵਿੱਚ ਇਨਸਾਫ ਭਾਲਦੇ ਹੋ, ਫਿਰ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਇਨਸਾਫ ਭਾਲਦੇ ਹੋ। ਚਲੋ ਇਹ ਤਾਂ ਉੱਨੀ ਸੌ ਛਿਆਸੀ ਦੀ ਘਟਨਾ, ਤੇ ਦੇਖੋ ਤੁਸੀਂ ਚੌਦਾਂ ਤੇ ਪੱਚੀ, ਉਨਤਾਲੀ ਸਾਲ ਤਾਂ ਇਹਨੂੰ, ਉਨਤਾਲੀ ਵਰੇ ਇਹਨੂੰ ਬੀਤ ਗਏ ਆ, ਕੀ ਇਨਸਾਫ ਤੁਸੀਂ ਭਾਲੋਗੇ? ਤੇ ਤੁਸੀਂ ਆਪਾਂ ਦੋਸ਼ ਲਾਉਂਦੇ ਹਾਂ, ਲਾਣੇ ਵੀ ਚਾਹੀਦੇ ਆ ਬਈ ਉੱਨੀ ਸੌ ਚੁਰਾਸੀ ਦੇ ਦੰਗਿਆਂ ਦਾ ਇਨਸਾਫ ਨਹੀਂ ਮਿਲਦਾ, ਜਦੋਂ ਆਪਣੇ ਸੂਬੇ 'ਚ, ਜਿੱਥੇ ਸਿੱਖ ਡੋਮੀਨੇਟਿੰਗ ਸਟੇਟ ਹੈ, ਜਿੱਥੇ ਸਿੱਖ ਫਿਲਾਸਫੀ ਗਲੀ ਗਲੀ 'ਚ ਹੈ, ਜਿੱਥੇ ਗੁਰੂ ਘਰ ਔਰ ਗੁਰੂ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਤਾਂ ਇਨਸਾਫ ਨਹੀਂ ਹੈਗਾ। ਉਨਤਾਲੀ ਸਾਲਾਂ 'ਚ ਮਿਲਿਆ ਤੇ ਤੁਸੀਂ ਦਿੱਲੀ ਦੀਆਂ ਹਕੂਮਤਾਂ ਤੋਂ ਇਨਸਾਫ ਭਾਲਦੇ ਹੋ। ਤੁਸੀਂ ਆਪਣੀਆਂ ਹਕੂਮਤਾਂ ਇੱਥੇ ਬਣਾ ਲਈਆਂ, ਇੱਥੇ ਤਾਂ ਇਨਸਾਫ ਨਹੀਂ ਮਿਲਿਆ ਤੇ ਬੇਅਦਬੀਆਂ ਦੇ ਉੱਤੇ ਤੁਸੀਂ ਬਹਿਸ ਕਰਦੇ ਹੋ। ਚਲੋ ਖੈਰ, ਜਿਹੜਾ ਮੈਂ pargat singh ਵਾਲਾ ਤੁਸੀਂ ਸਵਾਲ ਪੁੱਛਦੇ ਹੋ, pargat singh ਹਮੇਸ਼ਾ ਤੱਥਾਂ ਦੇ ਆਧਾਰ 'ਤੇ ਬੋਲਦਾ। ਇੰਨੀ ਕੁ ਤਾਂ ਉਹਦੀ ਖਾਸੀਅਤ ਜੋ ਮੈਂ ਸਮਝਦਾ ਬਹੁਤ ਕ੍ਰੈਡੀਬਿਲਟੀ ਹੈ ਕਿ ਜਦੋਂ ਬੋਲਦਾ ਉਹ ਤੱਥ ਦੇ ਆਧਾਰ 'ਤੇ ਬੋਲਦਾ, ਫੋਕਾ ਫਾਇਰ ਨਹੀਂ ਕਰਦਾ ਜਿਹਦੇ 'ਚ ਉਹਨੂੰ ਵਾਪਸੀ ਮਾਫੀ ਮੰਗਣੀ ਪਵੇ। ਇਹਦੇ 'ਚ ਸ਼ੱਕ ਵੀ ਕੋਈ ਨਹੀਂ ਗਾ, ਸਭ ਨੂੰ ਪਤਾ ਹੈ ਮੌੜ ਮੰਡੀ ਬਲਾਸਟ ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਿੱਥੋਂ ਹੋਈਆਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਵਿੱਚ ਸੰਤ ਬਾਬਾ ਰਾਮ ਰਹੀਮ ਜਿਹੜਾ ਸੌਦਾ ਸਾਧ ਹੈ ਉਹ ਨਾਮਜ਼ਦ ਹੈ। ਪ੍ਰਦੀਪ ਕਲੇਰ ਨੇ ਆਪਣੇ ਬਿਆਨ ਇੱਕ ਸੌ ਚੌਂਹਠ 'ਚ ਕਲਮਬੱਧ ਕਰਾਏ ਹੋਏ ਹੈ ਕਿ ਸੌਦੇ ਸਾਧ ਨੇ ਦਿੱਲੀ 'ਚ ਬੈਠ ਕੇ ਇਹਦੀ ਸਾਜ਼ਿਸ਼ ਰਚੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਉਹਨੂੰ ਇੱਕ ਵਾਰ ਵੀ ਪੁੱਛਤਾਛ ਨਹੀਂ ਕੀਤੀ ਗਈ, ਪੁੱਛਗਿੱਛ ਨਹੀਂ ਕੀਤੀ, ਰੋਕੀ ਗਈ ਨਾ। ਫਿਰ ਆਪਾਂ ਥੋੜ੍ਹਾ ਹੋਰ ਅੱਗੇ ਚਲੇ ਜਾਈਏ, ਜਿਹੜਾ ਜਾਂਚ ਅਧਿਕਾਰੀ ਸੀ ਕੈਪ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਤਾਂ ਕੱਚਾ ਚਿੱਠਾ ਹੀ ਖੋਲ੍ਹਤਾ ਕੈਪਟਨ ਸਰਕਾਰ ਦਾ। ਕਹਿੰਦਾ ਮੈਨੂੰ ਤਾਂ ਪ੍ਰੋਸੀਕਿਊਸ਼ਨ ਦੇ ਵਿੱਚ ਸਾਥ ਹੀ ਨਹੀਂ ਦਿੰਦੀ ਪਈ ਸਰਕਾਰ। ਕਹਿੰਦਾ ਮੈਂ ਤਾਂ ਕਈ ਵਾਰ ਜਾਂਦਾ ਤੇ ਮੈਨੂੰ ਬਸ ਘੁਮਾ ਫਿਰਾ ਕੇ ਤੋਰ ਦਿੱਤਾ ਜਾਂਦਾ। ਇਸੇ ਕਰਕੇ ਕੋਟਕਪੂਰਾ ਜਿਹੜਾ ਵਾ ਉਹ ਮਾਮਲਾ ਉਹ ਕੁਐਸ਼ ਹੋਇਆ, ਖਤਮ ਹੋਇਆ। ਤੇ ਇਹ ਛੋਟੀ ਗੱਲ ਥੋੜ੍ਹਾ, ਇੱਕ ਆਈ ਪੀ ਐਸ ਅਫਸਰ, ਡੈਕੋਰੇਟਿਡ ਆਈ ਜੀ ਰੈਂਕ ਦਾ ਅਫਸਰ, ਔਰ ਬਾਹਰ ਨਿਕਲ ਕੇ ਕਹਿ ਰਿਹਾ ਕਿ ਮੇਰੇ ਨਾਲ ਇਹ ਇਹ ਕੀਤਾ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਕੇਸਾਂ ਦੀ ਜਾਂਚ ਕੀਤੀ ਹੀ ਨਹੀਂ ਗਈ, ਸੌਦਾ ਸਾਧ ਨੂੰ ਇੱਕ ਵਾਰੀ ਵੀ ਬੁਲਾਇਆ ਹੀ ਨਹੀਂ ਗਿਆ। ਹੁਣ ਛੱਡੋ ਇਹਦੇ ਵਿੱਚ, ਚਲੋ ਆਪਾਂ ਗੱਲ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ। ਸਭ ਨੂੰ ਪਤਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਿਹੜੀ ਹੈ ਉਹ ਕਿਹੜੇ ਦੋਸ਼ੀਆਂ ਦਾ ਸਾਥ ਦਿੰਦੇ ਸੀ, ਕਿਹੜੀ ਉਹਨਾਂ ਨੇ ਡਰੱਗ ਸਮਗਲਰਾਂ ਦੀ ਜਾਂਚ ਕਰ ਲਈ, ਕਿਹੜੀ ਰੇਤਾਂ ਦੀ ਜਾਂਚ ਕਰ ਲਈ, ਕਿਹੜੀ ਬਜਰੀ ਦੀ ਜਾਂਚ ਕਰ ਲਈ। ਇੱਕ ਵੀ ਇੱਕ ਵੀ ਕਿੱਸਾ ਦੱਸ ਦਿਓ ਜਿਹੜੀ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਇੱਕੀ ਦੇ ਅੱਧ ਤੱਕ ਕੋਈ ਜਾਂਚ ਕਰਕੇ ਤੁਹਾਨੂੰ ਸਿਰੇ ਲਾਇਆ ਹੋਵੇ। ਇੱਕ ਵੀ ਜਾਂਚ ਕਰ ਦਿਓ। ਕਾਰਨ ਕੀ ਸੀਗਾ? ਕੈਪਟਨ ਅਮਰਿੰਦਰ ਸਿੰਘ ਵੀ ਹਰਮਿੰਦਰ ਜੱਸੀ ਦੇ ਨੇੜੇ ਸਨ। ਹਰਮਿੰਦਰ ਜੱਸੀ ਜਿਹੜਾ ਸੌਦਾ ਸਾਧ ਦਾ ਜਿਨ੍ਹਾਂ ਦੇ ਬੇ ਬੇਟੀ ਆ ਉੱਧਰ ਵਿਆਹੀ ਹੋਈ ਆ, ਆਪਸ 'ਚ ਉਹਨਾਂ ਦੀ ਕੁੜਮਾਚਾਰੀ ਹੈ ਔਰ ਉਹਨਾਂ ਦੇ ਕਾਫੀ ਚੰਗੇ ਰਿਸ਼ਤੇ ਜਿਹੜੇ ਆ ਕੈਪਟਨ ਅਮਰਿੰਦਰ ਸਿੰਘ ਨਾਲ ਹੈ, ਸਭ ਨੂੰ ਪਤਾ। ਔਰ ਇਉਂ ਹੀ ਤੁਸੀਂ ਦੇਖੋ ਮੌੜ ਮੰਡੀ ਬਲਾਸਟ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਚੋਣਾਂ ਦਾ ਪ੍ਰਚਾਰ ਚੱਲ ਰਿਹਾ ਸੀ, ਔਰ ਮੈਂ ਤੁਹਾਨੂੰ ਅੱਜ ਬੜੀ ਇੱਕ ਇੰਪੋਰਟੈਂਟ ਗੱਲ ਦੱਸਣ ਲੱਗਾ। ਚੋਣਾਂ ਦਾ ਪ੍ਰਚਾਰ ਚੱਲ ਰਿਹਾ ਸੀ ਔਰ ਪ੍ਰਚਾਰ ਦੇ ਦੌਰਾਨ ਬਠਿੰਡੇ ਜਿੱਥੇ ਰੈਲੀ ਹੋ ਰਹੀ ਸੀ ਹਰਮਿੰਦਰ ਜੱਸੀ, ਤੇ ਉਸ ਤੋਂ ਕੁਛ ਦੂਰੀ ਤੇ, ਐਵੇਂ ਦਸ ਪੰਜਾਹ ਮੀਟਰ ਦੂਰੀ ਤੇ, ਦਸ ਵੀਹ ਪੰਜਾਹ ਬਲਾਸਟ ਹੁੰਦਾ, ਕਾਰ 'ਚ ਬਲਾਸਟ ਹੁੰਦਾ ਤੇ ਸੱਤ ਲੋਕ ਮਾਰੇ ਜਾਂਦੇ, ਤੀਹ ਤੇ ਪੈਂਤੀ ਘਾਇਲ ਹੁੰਦੇ ਆ। ਉਹਦੇ 'ਚ ਜਦੋਂ ਉਹਦੀ ਜਾਂਚ ਹੋਈ, ਉਹਦੀ ਜਾਂਚ ਕਰਕੇ ਪਹਿਲਾਂ ਤਾਂ ਰੌਲਾ ਆਮ ਆਦਮੀ ਪਾਰਟੀ ਨੇ ਬਹੁਤ ਪਾਇਆ ਕਿ ਇਹ ਸਾਨੂੰ ਬੈਂਡ ਕਰਨ ਲਈ, ਸਾਨੂੰ ਇੱਥੇ ਸਾਡਾ ਵੋਟ ਜਿਹੜਾ ਪਰਸੈਂਟੇਜ ਘਟਾਉਣ ਲਈ ਇਹ ਬਲਾਸਟ ਇੱਕ ਯੋਜਨਾਬੱਧ ਤਰੀਕੇ ਨਾਲ ਕੀਤਾ ਗਿਆ, ਇਹਦੇ ਪਿੱਛੇ ਸਾਜ਼ਿਸ਼ ਹੈ, ਆਮ ਆਦਮੀ ਪਾਰਟੀ ਸੱਤਾ 'ਚ ਨਾ ਆਵੇ, ਲੋਕਾਂ ਨੂੰ ਡਰਾਇਆ ਗਿਆ। ਹਰਪਾਲ ਚੀਮੇ ਹੋਰਾਂ ਦੀ ਸਟੇਟਮੈਂਟ ਸੀ, ਸੰਜੇ ਸਿੰਘ ਹੋਰਾਂ ਦੀ ਸਟੇਟਮੈਂਟ ਸੀ ਜਿਹੜੇ ਰਾਜ ਸਭਾ ਦੇ ਮੈਂਬਰ। ਔਰ ਮੌੜ ਮੰਡੀ ਬਲਾਸਟ ਦੀ ਜਦੋਂ ਜਾਂਚ ਸ਼ੁਰੂ ਹੋਈ ਤੇ ਤਿੰਨ ਦੋਸ਼ੀ ਗੁਰਤੇਜ ਸਿੰਘ, ਅਮਰੀਕ ਸਿੰਘ ਤੇ ਅਵਤਾਰ ਸਿੰਘ, ਇਹਨਾਂ ਦੀ ਪਛਾਣ ਹੋਈ, ਇਹਨਾਂ ਦਾ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ। ਤਿੰਨੋਂ ਕੌਣ ਸੀ? ਇੱਕ ਸੌਦਾ ਸਾਧ ਦਾ ਸੁਰੱਖਿਆ ਅਧਿਕਾਰੀ, ਦੂਜਾ ਉੱਥੇ ਦੀ ਵਰਕਸ਼ਾਪ ਦਾ ਇੰਚਾਰਜ। ਇਹਨਾਂ ਨੇ ਹੀ ਬੈਟਰੀਆਂ, ਕੁੱਕਰ ਲਿਆ ਕੇ ਉਹਨੂੰ ਤਿਆਰ ਕੀਤਾ, ਜੋ ਪੁਲਿਸ ਦੀ ਜਾਂਚ ਕਹਿੰਦੀ। ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਇੱਕ ਵਾਰ ਵੀ ਇਹ ਕੋਸ਼ਿਸ਼ ਨਹੀਂ ਕੀਤੀ ਗਈ ਕਿ ਮੌੜ ਮੰਡੀ ਬਲਾਸਟ ਦੇ ਵਿੱਚ ਸੱਤ ਲੋਕ ਮਾਰੇ ਗਏ ਨੇ, ਸੌਦਾ ਸਾਧ ਦਾ ਕੀ ਇੰਟਰਸਟ ਸੀ, ਇਹਨਾਂ ਨੂੰ ਫੜ ਕੇ ਪੁੱਛ ਹੀ ਲਈਏ, ਇਹਨਾਂ ਨੂੰ ਵੀ ਪੁੱਛ ਲਈਏ। ਰੈੱਡ ਕਾਰਨਰ ਨੋਟਿਸ ਇਹਨਾਂ ਦੇ ਜਾਰੀ ਕਰਤੇ, ਇਹਨਾਂ ਨੂੰ ਜ਼ਮੀਨ ਨਿਗਲ ਗਈ ਕਿ ਆਸਮਾਨ ਖਾ ਗਿਆ, ਕਿਤੇ ਨਾ ਕਿਤੇ ਤਾਂ ਬੈਠੇ ਆ। ਜਦੋਂ ਆਪਣੇ ਘਰੇ ਕੋਈ ਠੱਗੀ ਵੱਜਦੀ ਹੈ, ਸਾਈਬਰ ਠੱਗੀ ਵੱਜੇ ਤੇ ਤੁਸੀਂ ਕਲਕੱਤੇ ਤੋਂ ਬੰਦੇ ਫੜ ਲਿਆਂਦੇ ਹੋ ਵੀ ਠੱਗੀ ਵੱਜ ਗਈ ਸੀ ਤੇ ਬੰਦੇ ਚੱਕ ਲਿਆਏ ਰਾਤੋਂ ਰਾਤ, ਤੇ ਬੜੀ ਸ਼ਾਬਾਸ਼ੀ ਨਾਲ ਐਡੀ ਖਾਕੀ ਵਰਦੀ ਦੀ ਫੋਟੋ ਖਿਚਵਾਉਂਦੇ ਰਹੇ ਨੇ। ਕੰਮ ਕਰਨ ਕੰਮ ਕੀਤਾ ਹੀ ਨਹੀਂ, ਨਹੀਂ ਕੀਤਾ, ਗਏ ਨਹੀਂ ਉੱਧਰ। ਉਹਨਾਂ ਨੂੰ ਪਤਾ ਹੀ ਸੌਦਾ ਸਾਧ ਅੰਦਰ ਹੋ ਜਾਣਾ। ਤੇ ਸੌਦਾ ਸਾਧ ਕੌਣ ਹੈ? ਬੇਅਦਬੀਆਂ ਕਰਾਉਣ ਵਾਲਾ। ਉਹ 'ਤੇ ਦੋਸ਼ ਨੇ, ਉਹ 'ਤੇ ਐਫ ਆਈ ਆਰ ਹੈ, ਤਿੰਨ ਕੇਸ ਹੈ ਉੱਤੇ ਨਾਮਜ਼ਦ ਹੈ ਕੇਸਾਂ 'ਚ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਅੰਗ ਫਾੜਨ ਦੇ ਕੇਸਾਂ ਦੇ ਵਿੱਚ ਨਾਮਜ਼ਦ ਹੈ। ਤੇ ਤੁਸੀਂ ਉਹਦੀ ਹਮਾਇਤ ਕੀਤੀ ਹੈ, ਉਹਦੀ ਹਮਾਇਤ ਕੀਤੀ ਹੈ, ਸਭ ਨੂੰ ਪਤਾ ਹਮਾਇਤ ਕੀਤੀ ਹੈ। ਮੌੜ ਮੰਡੀ ਬਲਾਸਟ ਦੇ ਵਿੱਚ ਇੱਕ ਵੀ ਦੋਸ਼ੀ ਨਹੀਂ ਫੜਿਆ ਗਿਆ ਔਰ ਸਭ ਨੂੰ ਪਤਾ ਉਹ ਉਹ ਗੱਡੀ ਜਿਹੜੀ ਉਹ ਡੇਰੇ ਤੋਂ ਤਿਆਰ ਹੋਈ ਹੈ, ਸਾਰਾ ਕੁਝ ਹੋਇਆ, ਸਾਰਾ ਕੁਝ ਨਿਕਲ ਕੇ ਆਇਆ। ਜਿਹਨੇ ਪ੍ਰੈਸ਼ਰ ਕੁੱਕਰ ਵੇਚਿਆ, ਬੈਟਰੀਆਂ ਵੇਚੀਆਂ, ਉਹਨਾਂ ਨੇ ਦੱਸਿਆ ਕੌਣ ਲੈ ਕੇ ਗਏ ਆ। ਜਿਹਦੇ 'ਚ ਸੌਦਾ ਸਾਧ ਦਾ ਸੁਰੱਖਿਆ ਇੰਚਾਰਜ, ਜਿਹਦੇ 'ਚ ਸੌਦੇ ਸਾਧ ਦਾ ਅੰਦਰਲੀ ਜਿਹੜੀ ਵਹੀਕਲ ਟਰਾਂਸਪੋਰਟੇਸ਼ਨ ਦਾ ਇੰਚਾਰਜ, ਜਿਹੜੀ ਮਕੈਨੀਕਲ ਵਰਕਸ਼ਾਪ ਦਾ ਇੰਚਾਰਜ ਇਨਵੋਲਵ ਹੋਵੇ, ਡਾਇਰੈਕਟਲੀ ਪੁਲਿਸ ਕਵੇ ਇਨਵੋਲਵ ਹੈ, ਤੇ ਤੁਹਾਡਾ ਕੀ ਖਿਆਲ ਹੈ ਉਹ ਦੋਨਾਂ ਦਾ ਕੀ ਇੰਟਰਸਟ ਹੋਊਗਾ?
ਸੋ ਇਹ ਹੁਣ ਆਮ ਆਦਮੀ ਪਾਰਟੀ ਦੀ ਸਾਢੇ ਤਿੰਨ ਤੋਂ ਸਾਲ ਤੋਂ ਸਰਕਾਰ ਹੈ। ਇਹੀ ਪੰਜਾਬ ਦੇ ਮੰਤਰੀ ਇਹੀ ਪੰਜਾਬ ਦੇ ਮੰਤਰੀ ਜਦੋਂ ਵਿਪੱਖ 'ਚ ਰੌਲਾ ਪਾਉਂਦੇ ਸੀ, ਮੌੜ ਮੰਡੀ ਬਲਾਸਟ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਕੋਈ ਬੰਦੇ ਨਹੀਂ ਫੜੇ ਜਾ ਰਹੇ, ਕੋਈ ਕੁਛ ਨਹੀਂ ਕੀਤਾ ਜਾ ਰਿਹਾ, ਤੇ ਅੱਜ ਉਹੀ ਸੱਤਾ 'ਚ ਸਾਢੇ ਤਿੰਨ ਸਾਲ ਕੁਛ ਨਹੀਂ ਹੋਇਆ। ਉਹੀ ਸੱਤਾ 'ਚ ਹੈ, ਉਹੀ ਜਿਹੜੇ ਰੌਲਾ ਪਾਉਣ ਵਾਲੇ ਸੀ ਵਿਪੱਖ ਦੇ ਵਿੱਚ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ, ਉਹ ਅੱਜ ਇੱਧਰ ਬੈਠੇ ਹੋਏ ਆ ਤੇ ਸਾਢੇ ਤਿੰਨ ਸਾਲਾਂ 'ਚ ਕੋਈ ਰਿਜ਼ਲਟ ਨਹੀਂ ਹੈਗਾ। ਤਾਰ ਕਿਤੇ ਹੋਰ ਜੁੜਦੇ ਆ ਨਾ, ਤਾਰ ਜਿੱਥੇ ਜੁੜਦੇ ਆ ਉਹ ਤਾਂ ਉੱਥੋਂ ਤਾਂ ਵੋਟਾਂ ਲੈਣੀਆਂ, ਉਹ ਉਹ ਤਾਂ ਹਕੂਮਤਾਂ ਚਲਾਉਂਦੇ ਨੇ ਤੇ ਹਕੂਮਤਾਂ ਬਣਾਉਂਦੇ ਨੇ। ਫਿਰ ਦੂਜੀ ਗੱਲ ਦੇਖੋ, ਦੋ ਹਜ਼ਾਰ ਚੌਵੀ ਦੀ ਸੁਪਰੀਮ ਕੋਰਟ ਨੇ ਅਕਤੂਬਰ ਦੇ ਸਤੰਬਰ ਦੇ ਮਹੀਨੇ ਜਾਂ ਅਕਤੂਬਰ ਦੇ ਮਹੀਨੇ, ਹੋ ਸਕਦਾ ਮੈਂ ਮਹੀਨਾ ਗਲਤ ਦੱਸ ਰਿਹਾ ਹੋਵਾਂ, ਸੁਪਰੀਮ ਕੋਰਟ ਨੇ ਰੋਕ ਹਟਾਤੀ ਹੈ ਕਿ ਸੌਦਾ ਸਾਧ ਦੇ ਜਿਹੜੇ ਬੇਅਦਬੀ ਦੇ ਕੇਸਾਂ 'ਚ ਨਾਮਜ਼ਦ ਹੈਗਾ, ਇਹ ਕੇਸਾਂ ਤੋਂ ਰੋਕ ਹਟਾਈ ਜਾਂਦੀ ਹੈ। ਅੱਜ ਇੱਕ ਸਾਲ ਹੋ ਗਿਆ, ਚਲੋ ਇੱਕ ਸਾਲ ਹੋ ਗਿਆ ਸੁਪਰੀਮ ਕੋਰਟ ਦੀ ਰੋਕ ਹਟੀ ਨੂੰ, ਹਾਈ ਕੋਰਟ ਦੇ ਉੱਤੇ ਉਹਨਾਂ ਨੇ ਰੋਕ ਹਟਾਤੀ ਜਿਹੜੀ ਹਾਈ ਕੋਰਟ ਨੇ ਲਗਾਈ ਸੀ। ਕਿੰਨੇ ਸੌਦਾ ਸਾਧ ਨੂੰ ਜਾਂਚ ਲਈ ਬੁਲਾ ਲਿਆ, ਕਿੰਨੇ ਤਹਿਕੀਕਾਤ ਕਰ ਲਈ? ਹਾਈ ਕੋਰਟ ਕਿੰਨੀ ਵਾਰ ਕਹਿ ਚੁੱਕਾ ਐਸ I T ਬਦਲ ਚੁੱਕੇ ਆ, ਕਿਹੜੀ ਤਹਿਕੀਕਾਤ ਹੋ ਗਈ, ਕਿਹੜਾ ਉਹਨੂੰ ਪੁੱਛਗਿੱਛ ਲਈ ਬੁਲਾ ਲਿਆ? ਇੱਕ ਸਾਲ ਤਾਂ ਹੁਣ ਵੀ ਬੀਤ ਗਿਆ। ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਵੀ ਪੰਜ ਸਾਲ ਪੂਰੀ ਮਦਦ ਕੀਤੀ ਗਈ, ਪ੍ਰਤੱਖ ਰੂਪ 'ਚ ਤਾਂ ਨਹੀਂ ਕਹਿ ਸਕਦਾ ਪਰ ਇਨਡਾਇਰੈਕਟਲੀ ਪੂਰੀ ਮਦਦ ਕੀਤੀ ਗਈ, ਤੇ ਆਹ ਕੇਸਾਂ ਦਾ ਆਹ ਹਾਲਾਤ ਹੋਇਆ। ਲੋਕੀ ਇਨਸਾਫ ਭਾਲਦੇ ਆ, ਇਹਨਾਂ ਦੀਆਂ ਬਹਿਸ ਸੁਣੀ ਜਾਂਦੇ ਆ, ਸੁਣੀ ਜਾਓ, ਲੇਕਿਨ ਗੱਲ ਇਹ ਹੈ ਪ੍ਰੈਕਟੀਕਲੀ ਸਾਹਮਣੇ ਆ ਕੇ ਦੱਸਣ ਅਸੀਂ ਕੀ ਕੀਤਾ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਜਿਹੜੇ ਦੋਸ਼ pargat singh ਦੀ, ਮੈਂ ਕਹਾਂ ਉਹਦੀ ਹਿੰਮਤ ਦੀ ਦਾਦ ਦੇਣਾ, ਆਪਣੀ ਪਾਰਟੀ 'ਤੇ ਇਲਜ਼ਾਮ ਲਾਣੇ ਸੌਖੇ ਨਹੀਂ ਹੁੰਦੇ, ਆਪਣੀ ਪਾਰਟੀ 'ਤੇ ਇਲਜ਼ਾਮ ਲਾਣੇ ਸੌਖੇ ਨਹੀਂ ਹੁੰਦੇ, ਇਹ ਵੀ ਕੋਈ ਧਾਕੜ ਜਾਂ ਕਿਸੇ ਜਿਗਰਾ ਚਾਹੀਦਾ ਬੋਲਣ ਲਈ। ਅਗਲੇ ਨੇ ਜਿਗਰੇ ਨਾਲ ਕਿਹਾ ਸਾਡੀ ਸਰਕਾਰ ਦੇ ਵੇਲੇ ਵੀ ਧੜਾ ਸੀ, ਉਸ ਧੜੇ ਦੇ ਵਿੱਚ ਧੜੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸ਼ਮੂਲੀਅਤ ਤੋਂ ਬਿਨਾਂ ਕੁਝ ਹੋ ਹੀ ਨਹੀਂ ਸਕਦਾ ਸੀ, ਕਿਉਂਕਿ ਉਹ ਤਾਂ ਮੁੱਖ ਮੰਤਰੀ ਵੀ ਸੀਗਾ ਤੇ ਪੰਜਾਬ ਦਾ ਗ੍ਰਹਿ ਮੰਤਰੀ ਦਾ ਵਿਭਾਗ ਵੀ ਉਹਦੇ ਕੋਲ ਸੀਗਾ। ਉੱਥ ਉਸ ਵੇਲੇ ਦੇ ਅਫਸਰ ਵੀ ਜਿਹੜੇ ਨਾਲ ਹੋਣਗੇ ਉਹ ਵੀ ਹੋਣਗੇ। ਤੇ ਇਸ ਕਰਕੇ ਜੋ ਵੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਜੋ ਮੈਂ ਸੋਚਦਾ ਉਹਦੀ ਇੱਕ ਦੋ ਬੰਦਿਆਂ ਨੂੰ ਛੱਡ ਕੇ ਬਾਕੀ ਉਹਦੀ ਬਣੀ ਕਿਸੇ ਨਾਲ ਨਹੀਂ। ਸਾ ਹੁਣ ਜੇ ਮੰਨ ਲਓ ਸੁਖਜਿੰਦਰ ਰੰਧਾਵਾ ਵੀ ਉਹਦਾ ਵਿਰੋਧ ਕਰਦਾ ਸੀ, ਜਾਖੜ ਵੀ ਵਿਰੋਧ ਕਰਦਾ ਸੀ, pargat singh ਤਾਂ ਚੌਥੇ ਦਿਨ ਹੀ ਡਫਲੀ ਵਜਾ ਦਿੰਦਾ ਸੀ, ਰਾਣੇ ਗੁਰਜੀਤ ਨਾਲ ਵੀ ਉਹਦਾ ਉੱਤੋਂ ਉੱਤੋਂ ਹੀ ਨਮਸ ਸਤਿ ਸ਼੍ਰੀ ਅਕਾਲ ਸੀ, ਅੰਦਰੋਂ ਖਾਤੇ ਤਾਂ ਰਾਣੇ ਦਾ ਨੁਕਸਾਨ ਹੀ ਕੀਤਾ ਜਿੰਨੀ ਦੇਰ ਕੈਪਟਨ ਰਿਹਾ। ਮਤਲਬ ਕੈਪਟਨ ਅਮਰਿੰਦਰ ਸਿੰਘ ਮਾਲਵੇ ਦੇ ਇੱਕ ਦੋ ਲੀਡਰਾਂ ਨਾਲ ਜਾਂ ਆਪਣੇ ਕਿਤੇ ਪਾਕਿਸਤਾਨੀ ਦੋਸਤਾਂ ਨਾਲ, ਇਹ ਇੱਕ ਦੋ ਬੰਦਿਆਂ ਨਾਲ ਬਸ ਉਹ ਆਪਣੇ ਮਹਿਲ ਦੇ ਅੰਦਰ ਵਾਲੇ ਉਹਨਾਂ ਨਾਲ ਹੀ ਸੈੱਟ ਸੁੱਟ ਸੀਗਾ, ਦੋ ਚਾਰ ਅਫਸਰਾਂ ਨਾਲ। ਉਹ ਬਾਕੀ ਉਹ ਕਿਸੇ ਦਾ ਮੈਂ ਨਹੀਂ ਸਮਝਦਾ ਕਿਸੇ ਦਾ ਸਕਾ ਸੀ, ਉਹ ਸਾਰਿਆਂ ਨੂੰ ਠੋਕੀ ਤੁਰੀ ਜਾਂਦਾ ਸੀ, ਜਿਹੜਾ ਲੱਗਦਾ ਸੀ ਇਹ ਉਹਦੇ ਨਾਲ ਦੌੜਾਓ ਜੀ। ਸੈ ਖਹਿਰੇ ਦਾ ਖਹਿਰੇ ਨਾਲ ਪਹਿਲਾਂ ਠੀਕ ਸੀ, ਫਿਰ ਖਹਿਰੇ ਦੇ ਐਂਟੀ ਰਿਹਾ ਬੜੀ ਦੇਰ, ਕੋਈ ਇੱਦਾਂ ਹੀ ਚੱਲਦਾ ਰਿਹਾ। ਸੋ ਮੇਰੀ ਜਿਹੜੀ ਸੋਚ ਕਹਿੰਦੀ ਪਈ ਆ, ਵੇਖਣ ਕਹਿੰਦਾ ਪਿਆ ਬਈ ਆਪਾਂ ਬਸ ਕਰੀਏ ਯਾਰ, ਰਾਜਨੀਤੀ ਬਹੁਤ ਹੋ ਗਈ, ਆਪਾਂ ਪ੍ਰੈਕਟੀਕਲੀ ਕਰਕੇ ਦਿਖਾਈਏ ਕਿ ਆਪਾਂ ਕੀ ਕੀਤਾ ਤੇ ਕੀ ਇਨਸਾਫ ਦੇ ਰਹੇ ਹਾਂ। ਤੇ ਜੇ pargat singh ਅੱਜ ਇਹ ਕਹਿ ਰਿਹਾ ਮੇਰੀ ਤਾਂ ਗੁਜ਼ਾਰਿਸ਼ ਹੈ, ਹੁਣ ਸਰਕਾਰ ਬੜੀ ਧਾਕੜ ਸਰਕਾਰ ਹੈ, ਡੇਅਰਿੰਗ ਸਰਕਾਰ ਜਿਹਨੂੰ ਕਹਿ ਸਕਦੇ ਹਾਂ। ਲੈ ਆਓ ਕੈਪਟਨ ਅਮਰਿੰਦਰ ਸਿੰਘ ਨੂੰ। ਦੋਸ਼ੀਆਂ ਦੀ ਮਦਦ ਕਰਨਾ ਵੀ ਤਾਂ ਦੋਸ਼ ਹੈ, ਉਹ ਵੀ ਕ੍ਰਾਈਮ ਹੈ ਹਿੰਦੁਸਤਾਨ ਦੀ ਧਰਤੀ 'ਤੇ, ਆਈ ਪੀ ਸੀ 'ਚ ਕ੍ਰਾਈਮ ਹੈ ਵੀ ਤੁਸੀਂ ਇਹਨਾਂ ਇਸ ਕੇਸ ਦੇ ਇਹ ਕੇਸਾਂ ਦੇ ਵਿੱਚ ਤੁਸੀਂ ਦੋਸ਼ੀਆਂ ਦੀ ਮਦਦ ਕੀਤੀ ਆ। ਲਿਆਓ ਫੜ ਕੇ ਅੰਦਰ, ਉਹਨਾਂ ਨੂੰ ਵੀ ਪੁੱਛੋ, ਪਤਾ ਤਾਂ ਲੱਗੇ। ਨਾ ਡਰੱਗ ਕੇਸਾਂ 'ਚ ਕਾਰਵਾਈ ਕੀਤੀ, ਨਾ ਬੇਅਦਬੀਆਂ ਕੇਸਾਂ 'ਚ ਕਾਰਵਾਈ ਕੀਤੀ, ਤੇ ਕੀਤਾ ਕੀ ਹੈ? ਤੇ ਉੱਥੇ ਮਹਿਲ ਦੇ ਵਿੱਚ ਮਹਿਫਲਾਂ ਹੀ ਸਜਾਈਆਂ।
ਅੱਛਾ, ਸੁਖਜਿੰਦਰ ਰੰਧਾਵਾ ਨੂੰ ਵੀ ਡਾਕਟਰ ਸਾਹਿਬ ਇਹ ਸਵਾਲ ਹੋਇਆ ਕਿ ਬਾਦਲ ਪਰਿਵਾਰ ਨੂੰ ਜਾਂ ਉਹਨਾਂ ਦੇ ਕਰੀਬੀਆਂ ਨੂੰ ਵੀ ਇਹਦੇ ਵਿੱਚ ਇਨਵੋਲਵ ਨਹੀਂ ਕੀਤਾ ਗਿਆ ਕੈਪਟਨ ਸਰਕਾਰ ਵੇਲੇ, ਇਹ ਵੀ ਇੱਕ ਤੱਥ ਆ ਰਿਹਾ ਸਾਹਮਣੇ।
ਨਹੀਂ ਨਹੀਂ, ਬਿਲਕੁਲ ਠੀਕ ਹੈ। ਮੈਂ ਦੇਖੋ, ਸੁਖਜਿੰਦਰ ਰੰਧਾਵਾ ਜਦੋਂ ਪੰਜਾਬ ਦੇ ਮੰਤਰੀ ਸੀ, ਉਦੋਂ ਵੀ ਉਹਨਾਂ ਨੇ ਸਾਰੇ ਐਮ ਐਲ ਏਜ਼ ਦੇ ਨਾਲ ਇੱਕ ਚਿੱਠੀ ਚਿੱਠੀ ਲਿਖੀ ਸੀਗੀ ਕੈਪਟਨ ਅਮਰਿੰਦਰ ਸਿੰਘ ਨੂੰ। ਉਹ ਚਿੱਠੀ ਲਿਖ ਕੇ ਦੱਸੀ ਸੀ ਬਈ ਅਸੀਂ ਇੰਨੇ ਐਮ ਐਲ ਏ, ਦੇਖੋ ਤੁਹਾਨੂੰ ਇੱਕ ਚਿੱਠੀ ਦੇ ਰਹੇ ਹਾਂ, ਇਹ ਦੋਸ਼ੀਆਂ, ਬੇਅਦਬੀਆਂ ਦੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰੋ, ਇਹਨਾਂ ਦੇ ਖਿਲਾਫ ਇਹਨਾਂ ਨੂੰ ਕੇਸਾਂ 'ਚ ਲੈ ਕੇ ਆਓ, ਇਹਨਾਂ ਨੂੰ ਲੈ ਕੇ ਕਿਉਂ ਨਹੀਂ ਆਉਂਦੇ ਪਏ? ਨਹੀਂ ਲੈ ਕੇ ਆਏ, ਕੀਤਾ ਹੀ ਕੁਛ ਨਹੀਂ ਹੈ। ਮੈਂ ਤੁਹਾਨੂੰ ਕਹੀ ਤਾਂ ਜਾਂਦਾ, ਲੈ ਕੇ ਹੀ ਨਹੀਂ ਆਏ। ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਹੀ ਕੁਛ ਨਹੀਂ ਹੈ। ਉਹਨੇ ਕਿਸੇ ਵੀ ਫਾਈਲ, ਮੰਨ ਲਓ ਜੇ ਨਵਜੋਤ ਸਿੰਘ ਸਿੱਧੂ ਕੋਈ ਰੌਲਾ ਪਾਉਂਦਾ ਸੀ ਬਈ ਕਹਿੰਦਾ ਸੀਗਾ ਬਈ ਅਸੀਂ ਮਾਈਨਿੰਗ ਕਾਰਪੋਰੇਸ਼ਨ ਬਣਾ ਦਈਏ, ਅਸੀਂ ਲੀਕਰ ਕਾਰਪੋਰੇਸ਼ਨ ਪੰਜਾਬ 'ਚ ਬਣਾ ਦਈਏ, ਬਈ ਇੰਨੇ ਹਜ਼ਾਰ ਕਰੋੜ ਦਾ ਮੁਨਾਫਾ ਹੁੰਦਾ, ਨਹੀਂ, ਦੋ ਨੰਬਰ 'ਚ ਚੱਲੀ ਜਾਂਦੇ ਹੋ, ਕੀਤਾ ਹੀ ਕੁਛ ਨਹੀਂ। ਮੈਂ ਤੁਹਾਨੂੰ ਉਹੀ ਤਾਂ ਕਹਿਣਾ ਪਿਆ, ਜਿਹੜੇ ਬੇਅਦਬੀ ਦੇ ਪ੍ਰੈਕਟੀਕਲ ਕੇਸ ਕੁੰਵਰ ਵਿਜੇ ਪ੍ਰਤਾਪ ਨੇ ਅੱਗੇ ਰੱਖੇ ਆ ਬਈ ਆਹ ਹਾਲਾਤ ਤੁਸੀਂ ਕੀਤੇ ਆ, ਬਈ ਤੁਸੀਂ ਪ੍ਰੋਸੀਕਿਊਸ਼ਨ ਨਹੀਂ ਢੰਗ ਨਾਲ ਕੀਤੀ, ਤੁਸੀਂ ਗਵਾਹਾਂ ਦਾ ਆਹ ਨਹੀਂ ਕੀਤਾ ਕਿ ਉਹ ਕਹਿੰਦਾ ਮੈਂ ਕਿੰਨੀ ਵਾਰ ਗਿਆ ਕੈਪਟਨ ਅਮਰਿੰਦਰ ਸਿੰਘ ਕੋਲ, ਬਸ ਸੁਣਨੀ ਸੁੱਟ ਦੇਣੀ ਗੱਲ, ਸੁਣਨੀ ਸੁੱਟ ਦੇਣੀ ਗੱਲ, ਤੇ ਕੰਮ ਕੀਤਾ ਹੀ ਨਹੀਂ ਕਿਸੇ ਨੇ। ਇਸੇ ਕਰਕੇ pargat singh ਨੇ ਸਹੀ ਕਿਹਾ। ਔਰ ਇਹ ਸੁਖਜਿੰਦਰ ਰੰਧਾਵੇ ਹੋਰਾਂ ਨੇ ਤਾਂ ਇਹ ਪਹਿਲੇ ਦਿਨ ਤੋਂ, ਜਦੋਂ ਸਰਕਾਰ ਬਣੀ ਆ ਉਸ ਤੋਂ ਬਾਅਦ ਇਹ ਸ਼ੁਰੂ ਹੋ ਗਏ ਸੀ, ਤਿੰਨ ਚਾਰ ਪੰਜ ਛੇ ਮਹੀਨਿਆਂ ਬਾਅਦ ਹੀ ਸ਼ੁਰੂ ਹੋ ਗਏ ਸੀ ਬਈ ਡਰੱਗ ਦੇ ਉੱਤੇ ਤੇ ਇਸ ਮਾਮਲਿਆਂ ਦੇ ਉੱਤੇ ਸਾਨੂੰ ਪੂਰਾ ਠੋਕ ਕੇ ਰਿਜ਼ਲਟ ਦੇਣੇ ਚਾਹੀਦੇ ਆ। ਇਹਨਾਂ ਨੇ ਤਾਂ ਇਸੇ ਚੀਜ਼ ਦਾ ਤਾਂ ਖਮਿਆਜਾ ਭੁਗਤਿਆ। ਚਾਰ ਸਾਲ ਕੈਪਟਨ ਅਮਰਿੰਦਰ ਸਿੰਘ ਇਸੇ ਕਰਕੇ ਤਾਂ ਠੋਕਦਾ ਰਿਹਾ ਇਹਨਾਂ ਨੂੰ ਵੀ ਦੌੜਾਓ ਇਹਨਾਂ ਨੂੰ। ਜਿੰਨੇ ਬੰਦੇ ਸੀ ਯਾਰ, ਜਿੰਨੇ ਬੰਦੇ ਸੀਗੇ ਕੈਪਟਨ ਨੇ ਸਭ ਦੌੜਾਏ ਆ, ਜਿਹੜੇ ਬੋਲਣ ਵਾਲੇ ਸੀ, ਜਿਹੜੇ ਲੱਗਦੇ ਸੀਗੇ ਕਿ ਬੇਅਦਬੀਆਂ ਦੀ ਜਾਂ ਡਰੱਗ ਦੀ ਗੱਲ ਕਰਦੇ, ਸਾਰੇ ਦੌੜਾਏ। ਮੈਨੂੰ ਦੱਸੋ, ਜਿੰਨੇ ਵੋਕਲ ਜਾਂ ਚੰਗੇ ਐਮ ਐਲ ਏ ਸੀਗੇ ਜਿਹੜੇ ਕੰਮ ਕਰਕੇ ਰਿਜ਼ਲਟ ਦੇਣਾ ਚਾਹੁੰਦੇ ਸੀ, ਕੀਤਾ ਹੀ ਕੁਝ ਨਹੀਂ। ਹੁਣ ਉਹੀ ਦੇਖੋ, ਸਰਕਾਰ ਬਦਲੀ, ਚੰਨੀ ਦੀ ਸਰਕਾਰ ਆਈ। ਚੰਨੀ ਦੀ ਜਦੋਂ ਸਰਕਾਰ ਆਈ, ਇਸੇ ਕਰਕੇ ਕੈਪਟਨ ਅਮਰਿੰਦਰ ਸਿੰਘ, ਅੱਜ ਵੀ ਮੈਂ ਕਹਿ ਦਿੰਦਾ, ਜੇ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਸਹੀ ਇਨਸਾਫ ਕਰ ਜਾਂਦਾ, ਸਹੀ ਕੇਸਾਂ ਦੀ ਤਫਤੀਸ਼ ਕਰਵਾ ਜਾਂਦਾ, ਨਾਮਜ਼ਦ ਕਰ ਜਾਂਦਾ ਦੋਸ਼ੀਆਂ ਨੂੰ, ਮੁਕਾਮ ਤੱਕ ਪਹੁੰਚਾ ਦਿੰਦਾ, ਚੜ੍ਹਦੀ ਕਲਾ ਰਹਿਣਾ ਸੀ ਉਹਨੇ, ਗੁਰੂ ਮਹਾਰਾਜ ਦੀ ਬਖਸ਼ਿਸ਼ ਰਹਿਣੀ ਸੀ। ਔਰ ਇਸੇ ਕਰਕੇ ਤੁਸੀਂ ਦੇਖੋ ਅੱਜ ਕਿੱਥੇ ਆ, ਕੋਈ ਪੁੱਛਣ ਨਹੀਂ ਜਾਂਦਾ, ਕੋਈ ਪੁੱਛਣ ਨਹੀਂ ਜਾਂਦਾ। ਭਾਵੇਂ ਕੇਂਦਰ ਦੀ ਰੂਲਿੰਗ ਪਾਰਟੀ ਦਾ ਲੀਡਰ ਹੈ, ਕੋਈ ਪੁੱਛਦਾ ਨਹੀਂ ਉਹਨਾਂ ਨੂੰ, ਕਿਤੇ ਸੁਰਖੀਆਂ 'ਚ ਦੇਖਦੇ ਨਹੀਂ ਉਹ। ਅੱਜ ਹੁਣ ਤੁਸੀਂ ਦੂਜੀ ਗੱਲ ਜਿਹੜੀ ਹੈ ਦੇਖੋ, ਸੁਖਜਿੰਦਰ ਰੰਧਾਵੇ ਹੋਰੀ ਜਦੋਂ ਹੋਮ ਮਿਨਿਸਟਰ ਬਣੇ ਆ, ਮਜੀਠੀਏ ਦੇ ਪਰਚਾ ਦੇ ਦਿੱਤਾ, ਬੇਅਦਬੀ ਦੇ ਕੇਸਾਂ ਦੀ ਵੀ ਜਿਹੜੀ ਆ ਉਹ ਸਪੀਡ ਅਪ ਕਰਤਾ ਨਾਲ ਹੀ। ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਕੁਰਸੀ ਗਈ ਇਸੇ ਕਰਕੇ ਆ। ਇਹ ਕੁਰਸੀ ਜਾਣ ਦਾ ਸਭ ਤੋਂ ਵੱਡਾ ਕਾਰਨ ਹੀ ਇਹ ਸੀਗਾ ਵੀ ਕਿ ਇਹ ਜਿਹੜੇ ਬੇਅਦਬੀ ਔਰ ਡਰੱਗ ਕੇਸਾਂ 'ਚ ਇਹਨਾਂ ਨੇ ਫਾਈਲਾਂ ਨੂੰ ਰੱਸੀ ਨਾਲ ਬੰਨ੍ਹ ਕੇ ਸਾਈਡਾਂ 'ਤੇ ਸੁੱਟਿਆ ਸੀ, ਤੇ ਉਸੇ ਚੀਜ਼ ਦਾ ਖਮਿਆਜਾ ਉਹਨੂੰ ਭੁਗਤਣਾ ਪੈ ਰਿਹਾ, ਭੁਗਤਣਾ ਪਿਆ ਵੀ ਹੈ ਤੇ ਭੁਗਤਣਾ ਪੈ ਵੀ ਰਿਹਾ।
ਅੱਛਾ, ਨਾਲ ਡਾਕਟਰ ਸਾਹਿਬ ਇਹ ਵੀ ਸਵਾਲ ਕਰ ਦਿੱਤਾ ਮੌਜੂਦਾ ਸਰਕਾਰ ਤੇ, ਹਾਲਾਂਕਿ ਚਲੋ ਸਿਆਸੀ ਬਿਆਨ ਸਮਝਿਆ ਜਾ ਸਕਦਾ ਇਸ ਨੂੰ, ਪਰ ਤਾਂ ਵੀ ਕਹਿੰਦੇ ਕਿ ਤਿੰਨ ਸਾਲ ਹੋ ਗਏ, ਸਾਢੇ ਤਿੰਨ ਸਾਲ ਹੋ ਗਏ, ਕੁਝ ਨਹੀਂ ਕੀਤਾ ਗਿਆ ਅਜੇ ਤੱਕ। ਹੁਣ ਉਮੀਦ ਹੈਗੀ ਹੈ ਮੌਜੂਦਾ ਸਰਕਾਰ ਕੋਲੋਂ? ਕਿਉਂਕਿ ਤੁਸੀਂ ਵੀ ਕਹਿੰਦੇ ਹੋ ਧਾਕੜ ਸਰਕਾਰ ਹੈ, ਅਸੀਂ ਵੀ ਜਾਣਦੇ ਹਾਂ ਧਾਕੜ ਸਰਕਾਰ ਹੈ, ਪਰ ਵਿਰੋਧੀਆਂ ਦੇ ਸਵਾਲ ਉਸੇ ਤਰ੍ਹਾਂ ਬਰਕਰਾਰ।
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਜਿਵੇਂ ਭਗਵੰਤ ਸਿੰਘ ਮਾਨ ਇੱਕ ਡੇਅਰਿੰਗ ਮੁੱਖ ਮੰਤਰੀ ਹੈ, ਮਜੀਠੀਏ ਦੇ ਖਿਲਾਫ ਡੀ ਏ ਦਾ ਪਰਚਾ ਦਿੱਤਾ ਹੈ ਔਰ ਪ੍ਰਤਾਪ ਬਾਜਵੇ 'ਤੇ ਵੀ ਪਰਚਾ ਦਿੱਤਾ, ਐਲ ਓ ਪੀ 'ਤੇ ਪਰਚਾ ਦੇਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ, ਪਰਚਾ ਦਿੱਤਾ। ਸਰਕਾਰ 'ਚ ਦਮ ਹੈਗਾ, ਜੇ ਇੱਛਾ ਸ਼ਕਤੀ, ਜਿਹਨੂੰ ਅਸੀਂ ਹਿੰਦੀ ਦਾ ਵਰਡ ਯੂਜ਼ ਕਰ ਲਈਏ, ਜੇ ਅੱਜ ਇੱਛਾ ਸ਼ਕਤੀ ਆਪਣੀ ਵਰਤ ਜਾਣ ਕਿ ਬੇਅਦਬੀ ਦੇ ਕੇਸਾਂ ਦੇ ਵਿੱਚ ਸੌਦਾ ਸਾਧ ਨੂੰ, ਉਹ ਤਾਂ ਨਾਮਜ਼ਦ ਹੈ, ਆਪਣੇ ਕੇਸਾਂ ਨੂੰ ਉਹਦੇ 'ਚ ਪੁੱਛਗਿੱਛ ਕਰੋ। ਮੌੜ ਮੰਡੀ ਬਲਾਸਟ 'ਚ, ਜਿਹਦੇ 'ਚ ਇਹ ਆਪ ਦੋਸ਼ ਲਾਉਂਦੇ ਰਹੇ ਨੇ ਕਿ ਇਹ ਮੌੜ ਮੰਡੀ ਬਲਾਸਟ ਜਿਹੜਾ ਸਾਨੂੰ ਖਤਮ ਕਰਨ ਲਈ ਕਰਾਇਆ ਗਿਆ, ਅਸੀਂ ਸੱਤਾ 'ਚ ਨਾ ਆਈਏ ਇਸ ਕਰਕੇ ਕਰਾਇਆ ਗਿਆ, ਸਾਡਾ ਵੋਟ ਪਰਸੈਂਟੇਜ ਡੈਂਟ ਕੀਤਾ ਗਿਆ। ਉਹ ਕੇਸਾਂ ਦੇ ਵਿੱਚ ਜੇ ਅੱਜ ਮੁਕਾਮ ਤੱਕ ਪਹੁੰਚਾ ਦਿੰਦੇ ਆ ਤੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਛਾਪ ਹੋ ਜਾਏਗੀ, ਇਤਿਹਾਸ ਲਿਖਿਆ ਜਾਏਗਾ, ਇਤਿਹਾਸ ਲਿਖਿਆ ਜਾਏਗਾ। ਜੇ ਸੁਰਜੀਤ ਸਿੰਘ ਬਰਨਾਲੇ ਦੇ ਇੱਕ ਜਿਹੜਾ ਨਕੋਦਰ ਕਾਂਡ ਹੈ ਉਹਦੀ ਵੀ ਸਾਰੀ ਕਰਕੇ ਪਹੁੰਚਾ ਦਿੰਦੇ ਤੇ ਇਤਿਹਾਸ ਲਿਖਿਆ ਜਾਏਗਾ। ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਫੇਕ ਐਨਕਾਊਂਟਰ ਵਾਲਾ, ਅਗਰ ਉਹ ਵੀ ਮੁਕਾਮ 'ਤੇ ਪਹੁੰਚਾ ਕੇ ਅੱਜ ਕਰ ਜਾਂਦੇ, ਇਤਿਹਾਸ ਲਿਖਿਆ ਜਾਏਗਾ। ਇੱਛਾ ਸ਼ਕਤੀ ਹੈ ਸਰਕਾਰ ਦੀ, ਘੱਟੋ ਘੱਟ ਬੇਅਦਬੀ ਦੇ ਕੇਸਾਂ ਦੇ ਵਿੱਚ ਜਿਹੜੇ ਮੁੱਖ ਦੋਸ਼ੀ ਨੇ, ਮੌੜ ਮੰਡੀ ਬਲਾਸਟ ਦੇ ਮੁੱਖ ਦੋਸ਼ੀ ਨੇ, ਕਰ ਦਿਓ ਇੱਕ ਵਾਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ। ਸਰਕਾਰ ਕਰ ਸਕਦੀ ਹੈ। ਇਸ ਟਾਈਮ ਸਰਕਾਰ ਬੜੀ ਡੇਅਰਿੰਗ ਚੱਲ ਰਹੀ ਹੈ, ਬੜੇ ਡੰਡੇ ਦੇ ਨਾਲ ਚੱਲ ਰਹੀ ਹੈ ਔਰ ਉਹ ਰਿਜ਼ਲਟ ਆ ਵੀ ਸਕਦੇ ਆ। ਲੋਕਾਂ ਦੀਆਂ ਉਮੀਦਾਂ ਵੀ ਹੈਗੀਆਂ, ਜੇ ਨਾ ਆਉਣਗੇ ਤੇ ਲੋਕਾਂ ਦੀਆਂ ਉਮੀਦਾਂ ਤੇ ਆਸ਼ਾ ਜਿਹੜੀ ਆ ਉਹ ਟੁੱਟਦੀ ਹੁੰਦੀ ਆ।
ਬਿਲਕੁਲ, ਇਹ ਸਥਿਤੀ ਹੁਣ ਵੇਖਣ ਦੀ ਗੱਲ ਇਹੀ ਹੈ ਕਿ ਕੀ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਖਰੀ ਉਤਰੇਗੀ ਆਮ ਆਦਮੀ ਪਾਰਟੀ ਜਾਂ ਫਿਰ ਐਤਕੀ ਵੀ ਲੋਕਾਂ ਦੀ ਉਮੀਦਾਂ ਦੇ ਉੱਤੇ ਪਾਣੀ ਫਿਰਦਾ ਨਜ਼ਰ ਆਊਗਾ। ਬੇਅਦਬੀ ਮਸਲਿਆਂ ਦੇ ਉੱਤੇ ਕੀ ਕੁਝ ਕੀਤਾ ਜਾਂਦਾ ਸਰਕਾਰ ਦੇ ਵੱਲੋਂ, ਹੁਣ ਇਹਦੇ ਉੱਤੇ ਨਜ਼ਰਸਾਨੀ ਰਹੇਗੀ। ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ। ਬਣੇ ਰਹੋ Oneindia Punjabi ਤੇ।